ਕਰਾਏ ਜਾ ਰਹੇ ਨੇ। ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਪੰਚਮ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ, ਜਿਨ੍ਹਾਂ ਦੇ ਕੇ ਅਸਥਾਨ, ਜਿਨ੍ਹਾਂ ਦੇ ਦੁਆਰਾ ਵਸਾਇਆ ਗਿਆ ਸਥਾਨ ਸ਼੍ਰੀ ਤਰਨਤਾਰਨ ਦਰਬਾਰ ਸਾਹਿਬ, ਜਿਸ ਜਗ੍ਹਾ ਦੇ ਉੱਪਰ ਉਹਨਾਂ ਦੀ shaheedipurab ਮਨਾਇਆ ਜਾ ਰਿਹਾ ਹੈ। ਸੋ ਹੋਰ ਵੀ ਗੱਲਾਂ ਕਰਾਂਗੇ ਤੇ ਆਖੀਆਂ ਤੁਹਾਡੇ ਨਾਲ ਤੇ ਤੁਹਾਨੂੰ ਦਰਸ਼ਨ ਕਰਾਏ ਜਾ ਰਹੇ ਨੇ ਕਿ ਕਿਸ ਤਰ੍ਹਾਂ ਸੰਗਤ ਜੋ ਹੈ ਜੋ ਸਵੇਰ ਦੇ ਸਮੇਂ ਗੁਰੂ ਘਰ ਵਿੱਚ ਪਹੁੰਚ ਰਹੀ ਹੈ ਤੇ ਗੁਰੂ ਘਰ ਦੇ ਵਿੱਚ ਬਿਲਕੁਲ ਤਿਆਰੀਆਂ ਚੱਲ ਰਹੀਆਂ ਨੇ। ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜੋ ਸਿੰਘ ਨੇ ਉਹ ਛਬੀਲ ਦੀ ਤਿਆਰੀ ਕਰ ਰਹੇ ਨੇ। ਸਵੇਰ ਤੋਂ ਲੈ ਕੇ ਤੇ ਸ਼ਾਮਾਂ ਤੱਕ ਜੋ ਇਹ ਛਬੀਲ ਦਾ ਜੋ ਪ੍ਰੋਗਰਾਮ ਹੈ ਜੋ ਆਰੰਭ ਕੀਤਾ ਹੋਇਆ ਹੈ, ਉਹ ਗੁਰੂ ਸਾਹਿਬ ਮੇਨ ਜੋ ਇਮਾਰਤ ਹੈ ਗੁਰੂ ਘਰ ਦੀ। ਸੋ ਹੋਰ ਵੀ ਤੁਹਾਨੂੰ ਅੰਦਰ ਦੇ ਦਰਸ਼ਨ ਕਰਾਉਂਦੇ ਹਾਂ ਕਿ ਸੰਗਤਾਂ ਸਵੇਰ ਤੋਂ ਹੀ ਜੋ ਸੇਵਾਦਾਰ ਸੀ ਉਹ ਸੇਵਾ ਵਿੱਚ ਰੁੱਝੀਆਂ ਹੋਈਆਂ ਨੇ। ਤੇ ਗੱਲ ਕਰਦੇ ਹਾਂ ਗੁਰੂ ਸਾਹਿਬ ਦੀ ਸ਼ਹਾਦਤ ਕਿਸ ਤਰ੍ਹਾਂ ਹੋਈ। ਸੋ ਗੁਰੂ ਸਾਹਿਬ ਦੀ ਜੋ ਸ਼ਹਾਦਤ ਸੀ, ਜਿਸ ਤਰ੍ਹਾਂ ਆਪ ਜੀ ਜਾਣਦੇ ਹੋ ਕਿ ਜੋ ਕੱਟੜਪੰਥੀ ਹੁੰਦੇ ਨੇ ਸਮੇਂ ਦੇ ਸਮੇਂ ਜੋ ਸਿਆਸੀ ਲੋਕ ਹੁੰਦੇ ਨੇ, ਉਹਨਾਂ ਦੇ ਵਿੱਚ ਜੋ ਗੁਰੂ ਗ੍ਰੰਥ ਗ੍ਰੰਥ ਸਾਹਿਬ ਜੀ ਦੀ ਜਦੋਂ ਸੰਕਲਨ ਕੀਤਾ ਗਿਆ ਸੀ ਤੇ ਉਸ ਸੰਕਲਨ ਨੂੰ ਸੰਕਲਨ ਨੂੰ ਲੈ ਕੇ ਵੀ ਜੋ ਉਸ ਸਮੇਂ ਕੱਟੜਪੰਥੀ ਸੀ ਮੁਗਲਾਂ ਦੇ ਵਿੱਚ, ਉਹਨਾਂ ਨੇ ਜੋ ਅਕਬਰ ਬਾਦਸ਼ਾਹ ਦਾ ਜੋ ਬੇਟਾ ਸੀ ਉਸਦੇ ਕੰਨ ਭਰਨੇ ਸ਼ੁਰੂ ਕਰ ਦਿੱਤੇ। ਤੇ ਜਹਾਂਗੀਰ ਸੀਗਾ ਜੋ ਉਸਨੇ ਗੁਰੂ ਅਰਜਨ ਦੇਵ ਸਾਹਿਬ ਜੀ ਨੂੰ ਕਿਹਾ ਸੀ ਕਿ ਜੋ ਗੁਰੂ ਗ੍ਰੰਥ ਸਾਹਿਬ ਜੀ ਨੇ ਉਹਨਾਂ ਦੇ ਵਿੱਚ ਜੋ ਹ ਹਜ਼ਰਤ ਮੁਹੰਮਦ ਜਾਂ ਉਹਨਾਂ ਦੇ ਮੁਸਲਮਾਨ ਪੈਗੰਬਰ ਨੇ ਉਹਨਾਂ ਦੀ ਜੋ ਪ੍ਰਸ਼ੰਸਾ ਉਹ ਵਿੱਚ ਲਿਖੀ ਜਾਵੇ, ਜਿਸ ਤੋਂ ਕਿ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਮਨ੍ਹਾ ਕਰ ਦਿੱਤਾ। ਤੇ ਇਸੇ ਜੋ ਵਿਰੋਧਤਾ ਸੀ ਇਸੇ ਦੇ ਵਿੱਚ ਹੀ ਗੁਰੂ ਗ੍ਰੰਥ ਜੋ ਗੁਰੂ ਅਰਜਨ ਦੇਵ ਸਾਹਿਬ ਜੀ ਉਹਨਾਂ ਨੂੰ ਸ਼ਹੀਦ ਕਰਾਉਣ ਦਾ ਜੋ ਵੱਡਾ ਕਾਰਨ ਬਣਿਆ ਉਸ ਸਮੇਂ ਦੇ ਵਿੱਚ। ਤੇ ਜੋ ਚੰਦੂ ਪਾਪੀ ਸੀ ਉਸਨੇ ਵੀ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਬਹੁਤ ਚੁਗਲੀ ਮਾਰਦਾ ਰਿਹਾ ਸੀਗਾ, ਜੋ ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਉਹ ਆਪਣੀ ਬੇਟੀ ਦਾ ਰਿਸ਼ਤਾ ਕਰਨਾ ਚਾਹੁੰਦਾ ਸੀਗਾ। ਯਾਦ ਰਹੇ ਸੰਗਤ ਜੀ, ਜੋ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਸਨ ਉਹ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਸੁਪੁੱਤਰ ਸਨ ਤੇ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਸੁਪੁੱਤਰ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਚੰਦੂ ਪਾਪੀ ਆਪਣੀ ਜੋ ਬੇਟੀ ਸੀ ਉਸਦਾ ਰਿਸ਼ਤਾ ਕਰਨਾ ਚਾਹੁੰਦਾ ਸੀ, ਪਰ ਗੁਰੂ ਘਰ ਦੀ ਸੰਗਤ ਦੇ ਕਹਿਣ ਦੇ ਉੱਤੇ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਰਿਸ਼ਤੇ ਤੋਂ ਨਾਂਹ ਕਰ ਦਿੱਤੀ। ਸੋ ਉਸਨੇ ਵੀ ਬੜਾ ਜ਼ੋਰ ਲਾਇਆ ਕਿ ਤਾਂ ਜੋ ਗੁਰੂ ਅਰਜਨ ਦੇਵ ਸਾਹਿਬ ਜੀ ਨੂੰ ਸ਼ਹੀਦ ਕਰਵਾਉਣ ਦੇ ਵਿੱਚ ਉਸ ਦਾ ਵੀ ਬਹੁਤ ਵੱਡਾ ਰੋਲ ਰਿਹਾ। ਸੋ ਤੁਹਾਨੂੰ ਇੱਕ ਹੋਰ ਚੀਜ਼ ਜੋ ਗੁਰੂ ਘਰ ਦੇ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਘਰ ਵਿੱਚ ਦਿਖਾਉਂਦੇ ਹਾਂ ਕਿ ਜੋ ਗੁਰੂ ਘਰ ਦੇ ਨਾਲ ਜਿਸ ਨੇ ਵੀ ਮੱਥਾ ਲਾਇਆ ਹੈ ਆਖਰ ਉਸ ਦਾ ਅੰਤ ਬਹੁਤ ਹੀ ਮਾੜਾ ਹੋਇਆ ਹੈ। ਤੁਹਾਨੂੰ ਉਹ ਵੀ ਅਸਥਾਨ ਦਿਖਾਉਂਦੇ ਹਾਂ ਇਸ ਵਕਤ, ਜਿਸ ਅਸਥਾਨ ਦੇ ਉੱਤੇ ਗੁਰੂ ਅਰਜਨ ਦੇਵ ਸਾਹਿਬ ਜੀ ਨੂੰ ਸ਼ਹੀਦ ਕਰਾਉਣ ਤੋਂ ਬਾਅਦ ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਫਿਰ ਮੀਰੀ ਪੀਰੀ ਦੇ ਤਲਵਾਰਾਂ ਧਾਰਨ ਕੀਤੀਆਂ ਤੇ ਧਰਮ ਅਤੇ ਸਿਆਸਤ ਦੋਵਾਂ ਪੱਖਾਂ ਨੂੰ ਨਾਲ ਲੈ ਕੇ ਉਹਨਾਂ ਚੱਲਣ ਦਾ ਜੋ ਪਾਤਸ਼ਾਹੀ ਦਾਅਵਾ ਪੇਸ਼ ਕੀਤਾ। ਸੋ ਜੋ ਚੰਦੂ ਪਾਪੀ ਸੀ, ਜਿਸ ਸਥਾਨ ਦੇ ਉੱਤੇ ਚੰਦੂ ਪਾਪੀ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਲਿਆ ਕੇ ਬੰਨਿਆ, ਉਸ ਜਗ੍ਹਾ ਅੱਜ ਗੁਰਦੁਆਰਾ ਮੰਜੀ ਸਾਹਿਬ ਜੋ ਸਥਿਤ ਹੈ, ਉਹ ਵੀ ਤੁਹਾਨੂੰ ਦਰਸ਼ਨ ਕਰਵਾਵਾਂਗੇ। ਸੋ ਆਪਾਂ ਹੁਣ ਚੱਲ ਰਹੇ ਹਾਂ ਬਿਲਕੁਲ ਸੇਮ ਉਸੇ ਹੀ ਸਥਾਨ ਵੱਲ ਜਿਸ ਜਗ੍ਹਾ ਉੱਪਰ ਹੁਣ ਗੁਰਦੁਆਰਾ ਮੰਜੀ ਸਾਹਿਬ ਜੋ ਸੁਸ਼ੋਭਿਤ ਹੈ, ਤੁਹਾਨੂੰ ਉਸਦੇ ਦਰਸ਼ਨ ਕਰਾਵਾਂਗੇ। ਸਾਹਮਣੇ ਜਦ ਤੁਹਾਨੂੰ ਹਾਲ ਦਿਖਾਈ ਦੇ ਰਿਹਾ, ਇਸੇ ਹੀ ਹਾਲ ਦੇ ਵਿੱਚ ਅੱਜ ਸਵੇਰ ਤੋਂ ਲੈ ਕੇ ਸ਼ਾਮ ਤੱਕ ਜੋ ਹੈ ਗੁਰੂ ਕੀ ਇਲਾਹੀ ਬਾਣੀ ਦਾ ਜਾਪ ਹੋਵੇਗਾ ਅਤੇ ਢਾਡੀ ਸਿੰਘਾਂ ਵੱਲੋਂ ਜੋ ਪ੍ਰੋਗਰਾਮ ਹੈ ਉਹ ਪੇਸ਼ ਕੀਤਾ ਜਾਵੇਗਾ। ਸੋ ਆਪਾਂ ਹੁਣ ਚੱਲ ਰਹੇ ਹਾਂ ਕਿ ਜਿਸ ਜਗ੍ਹਾ ਦੇ ਉੱਪਰ ਗੁਰਦੁਆਰਾ ਮੰਜੀ ਸਾਹਿਬ ਹੈ, ਇਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਸਰੋਵਰ ਹੈ ਗੁਰੂ ਘਰ ਦਾ, ਜੋ ਕਿ ਉਸ ਵੇਲੇ ਇੱਕ ਲੱਖ ਸਤਵੰਜਾ ਹਜ਼ਾਰ ਰੁਪਈਆ ਜੋ ਦੇ ਕੇ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਜੋ ਤੁੰਗ ਦੇ ਜੋ ਉਸ ਵੇਲੇ ਦਾ ਜੋ ਨਵਾਬ ਸੀ ਤੁੰਗ ਪਿੰਡ ਦਾ, ਉਸ ਦੇ ਵਿੱਚ ਕੋਲੋਂ ਲਿਆ ਗਿਆ ਸੀ। ਦੁਨੀਆ ਦਾ ਸਭ ਤੋਂ ਵੱਡਾ ਸਰੋਵਰ ਹੈ ਜੋ ਇਹ ਸਰੋਵਰ ਹੈ, ਜਿਸ ਦੇ ਵਿੱਚ ਸੰਗਤਾਂ ਇਸ਼ਨਾਨ ਕਰਦੀਆਂ ਨੇ ਅਤੇ ਹਰ ਮੱਸਿਆ ਦੇ ਮੱਸਿਆ ਇੱਥੇ ਬਹੁਤ ਜ਼ਿਆਦਾ ਪ੍ਰੋਗਰਾਮ ਹੁੰਦਾ। ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿ ਇਸ ਸਰੋਵਰ ਦੀ ਲੰਬਾਈ ਚੌੜਾਈ ਕਿੰਨੀ ਵੱਡੀ ਹੈ। ਸੋ ਆਪ ਦਰਸ਼ਨ ਕਰਦੇ ਸਕਦੇ ਜੀ। ਸੋ ਸਾਹਮਣੇ ਇੱਕ ਹੋਰ ਚੀਜ਼ ਤੁਹਾਨੂੰ ਮੇਨ ਵਿਖਾ ਦਿੰਦੇ ਹਾਂ ਕਿ ਜੋ ਸਿੱਖ ਕੌਮ ਦੀ ਜੋ ਵਿਰਸੇ ਖਾਲਸਾ, ਜੋ ਖਾਲਸੇ ਦੀ ਵਿਰਾਸਤ ਦੇ ਸਿੱਖ ਕੌਮ ਦੀ ਧਰੋਹਰ ਹਾਲੇ ਵੀ ਮੌਜੂਦ ਹੈ, ਜੋ ਮਹਾਰਾਜਾ ਰਣਜੀਤ ਸਿੰਘ ਦੇ ਸੁਪੁੱਤਰ ਨੌ ਨਿਹਾਲ ਸਿੰਘ ਨੇ ਜੋ ਇੱਕ ਬੁੰਗਾ ਸੀ ਉਹ ਤਾਮੀਲ ਕਰਵਾਇਆ ਸੀ ਆਪਣੇ ਰਾਜ ਦੇ ਵਿੱਚ, ਉਹ ਸਾਹਮਣੇ ਤੁਹਾਨੂੰ ਦਿਖਾਈ ਦੇ ਰਿਹਾ ਹੈ। ਅਤੇ ਬਾਕੀ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਇਹ ਉਹ ਸਰੋਵਰ ਹੈ ਜੋ ਕਿ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਨੇ ਜਦੋਂ ਤਰਨਤਾਰਨ ਸਾਹਿਬ ਸ਼ਾਹ ਵਸਾਇਆ ਤਾਂ ਇਸ ਗੁਰੂ ਘਰ ਵਾਸਤੇ ਇੱਕ ਲੱਖ ਸਤਵੰਜਾ ਹਜ਼ਾਰ ਰੁਪਏ ਦੇ ਵਿੱਚ, ਉਸ ਵੇਲੇ ਦੇ ਇੱਕ ਲੱਖ ਸਤਵੰਜਾ ਹਜ਼ਾਰ ਰੁਪਏ ਦੇ ਵਿੱਚ ਜੋ ਇਹ ਪੂਰਾ ਜੋ ਜਗ੍ਹਾ ਸੀ, ਜੇ ਅਸਾਂ ਜੋ ਜ਼ਮੀਨ ਖਰੀਦੀ ਸੀ, ਉਸੇ ਜਗ੍ਹਾ ਦੇ ਉੱਪਰ ਇਹ ਗੁਰੂ ਘਰ ਤਾਮੀਲ ਕੀਤਾ ਗਿਆ ਸੀ, ਬਣਵਾਇਆ ਗਿਆ ਸੀ। ਸੋ ਅੱਗੇ ਤੁਹਾਨੂੰ ਲੈ ਕੇ ਚੱਲਦੇ ਹਾਂ, ਸਥਾਨ ਵਿਖਾਉਂਦੇ ਹਾਂ ਕਿ ਜਿਸ ਜਗ੍ਹਾ ਦੇ ਉੱਪਰ ਚੰਦੂ ਪਾਪੀ ਜੋ ਗੁਰੂ ਘਰ ਦਾ ਦੋਖੀ ਸੀ, ਗੁਰੂ ਦਾ ਦੋਖੀ ਸੀ, ਇਸੇ ਸਥਾਨ ਦੇ ਉੱਪਰ ਹੀ ਉਸ ਨੂੰ ਲਿਆ ਕੇ ਬੰਨ੍ਹਿਆ ਗਿਆ ਸੀ ਅਤੇ ਸਿੰਘਾਂ ਦੇ ਦੁਆਰਾ ਜੋ ਗੁਰੂ ਕੇ ਸਿੱਖ ਸੀ ਉਹਨਾਂ ਨੇ ਫੜ ਕੇ ਇਸੇ ਸਥਾਨ ਦੇ ਉੱਤੇ ਬੰਨ੍ਹਿਆ। ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਇਸ ਜਗ੍ਹਾ ਦੇ ਉੱਪਰ ਵੀ ਸੰਗਤਾਂ ਮੱਥੇ ਦਾ ਨਤਮਸਤਕ ਹੁੰਦੀਆਂ ਨੇ, ਜੋ ਸਾਹਮਣੇ ਦੇਖ ਰਹੇ ਜੇ ਕਿ ਇਸੇ ਜਗ੍ਹਾ ਦੇ ਉੱਪਰ ਇਤਿਹਾਸ ਵੀ ਉਕਰਿਆ ਹੋਇਆ ਹੈ। ਸਾਨੂੰ ਸਾਹਮਣੇ ਦਿਖਾ ਦੇ ਥੋੜ੍ਹਾ ਇਹ ਸਥਾਨ ਦੇ ਉੱਪਰ ਹੈ।
ਸੋ ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਵੱਧ ਤੋਂ ਵੱਧ ਸ਼ੇਅਰ ਕਰੋ ਤੇ ਗੁਰੂ ਅਰਜਨ ਦੇਵ ਸਾਹਿਬ ਜੀ ਦੇ shaheedipurab ਨੂੰ ਮਨਾਓ ਤੇ ਆਪਣੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਜੁੜੇ ਰਹੋ Majha1 ਦੇ ਨਾਲ। ਸਤਿ ਸ਼੍ਰੀ ਅਕਾਲ।
ਸਤਿ ਲੱਗੀ।